GURLABH TV ਤੇ ਤੁਹਾਡਾ ਸਵਾਗਤ ਹੈ। ਅੱਜ ਦੀਆਂ ਮੁੱਖ ਖਬਰਾਂ, ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਅੱਜ ਦਿਨ ਦਿਹਾੜੇ ਗੋਲੀਆਂ ਚੱਲਣ ਦਾ ਮਾਮਲਾ ਜੋ ਪੰਜਾਬ ਦੇ ਵਿੱਚ ਚੱਲ ਰਿਹਾ, ਅੱਜ ਦਿਨ ਦਿਹਾੜੇ ਨਿਤਿਨ ਨੰਦਾ ਜੋ ਆਪ ਦੇ ਆਗੂ ਨੇ, ਉਹਦੇ ਤੇ ਦਿਨ ਦਿਹਾੜੇ ਗੋਲੀ ਚਲਾਈ ਗਈ। ਗੋਲੀ ਇੱਕ ਵਿਆਹ ਦੇ ਸਮਾਗਮ ਵਿੱਚ ਚਲਾਈ ਗਈ। ਵਿਆਹ ਦੇ ਵਿੱਚ ਅਫਰਾ ਤਫਰੀ ਮਚ ਗਈ, ਤੁਸੀਂ ਤਸਵੀਰਾਂ ਦੇ ਰਾਹੀਂ ਵੇਖ ਸਕਦੇ ਹੋ। ਨਿਤਿਨ ਨੰਦਾ ਨੂੰ ਉਦੋਂ ਹੀ ਚੱਕ ਕੇ ਨੇੜੇ ਦੇ ਹਸਪਤਾਲ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਲਿਜਾਇਆ ਗਿਆ ਤੇ ਉੱਥੋਂ ਉਹਨਾਂ ਦਾ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਉਹਨਾਂ ਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ। ਸੋ ਇੱਕ ਸਵਾਲ ਖੜਾ ਹੁੰਦਾ ਹੈ ਅੱਜ ਦੇ ਅ, ਪ੍ਰਬੰਧਕੀ ਸਿਸਟਮ ਤੇ ਕਿ ਪੰਜਾਬ ਵਿੱਚ ਇਸੇ ਤਰ੍ਹਾਂ ਦਿਨ ਦਿਹਾੜੇ ਗੋਲੀਆਂ ਚੱਲਦੀਆਂ ਰਹਿਣਗੀਆਂ? ਨਿਤਿਨ ਨੰਦਾ ਨੇ ਪਿਛਲੀ ਇਲੈਕਸ਼ਨ ਦੇ ਵਿੱਚ ਬੀਐਸਪੀ ਅਤੇ ਅਕਾਲੀ ਦਲ ਦੀ ਟਿਕਟ ਤੋਂ ਚੋਣ ਲੜੀ ਸੀ, ਪਰ ਉਹ ਬਾਅਦ ਵਿੱਚ ਆਪ ਦੇ ਵਿੱਚ ਸ਼ਾਮਲ ਹੋ ਗਏ। ਅੱਜ ਉਹਨਾਂ ਤੇ ਇੱਕ ਸਾਬਕਾ ਡੀਐਸਪੀ ਦਲਸ਼ੇਰ ਸਿੰਘ ਵੱਲੋਂ ਗੋਲੀਆਂ ਚਲਾਈਆਂ ਗਈਆਂ। ਅਗਲੀ ਖਬਰ ਲੈ ਕੇ ਹਾਜ਼ਰ ਹੁੰਨੇ ਆ। ਇੱਕ ਐਮਐਲਏ ਸ਼ਤਰਾਣਾ, ਐਮਐਲਏ ਸ਼ਤਰਾਣਾ ਜੋ ਆਪ ਦੇ ਐਮਐਲਏ ਨੇ ਕੁਲਵੰਤ ਸਿੰਘ ਬਾਜੀਗਰ, ਉਹਨਾਂ ਤੇ ਕੈਂਥਲ ਦੇ ਵਿੱਚ ਇੱਕ ਪਰਚਾ ਦਰਜ ਹੋਇਆ। ਇੱਕ ਵਿਅਕਤੀ ਨੂੰ ਅਗਵਾ ਕਰਕੇ ਉਹਦੀਆਂ ਲੱਤਾਂ ਤੋੜਨ ਦਾ ਮਾਮਲਾ, ਪਰ ਕੁਲਵੰਤ ਸਿੰਘ ਬਾਜੀਗਰ ਨੇ ਇਸ ਗੱਲ ਤੋਂ ਇਨਕਾਰ ਕੀਤਾ। ਗਿਆਰਾਂ ਬੰਦਿਆਂ ਤੇ ਪਰਚਾ ਦਰਜ ਕੀਤਾ, ਜਿਸ ਦੇ ਵਿੱਚ ਕੁਲਵੰਤ ਸਿੰਘ ਬਾਜੀਗਰ ਦੇ ਦੋ ਪੁੱਤਰ ਵੀ ਸ਼ਾਮਲ ਨੇ। ਪਰਚਾ ਦਰਜ ਹੋ ਗਿਆ, ਅੱਗੇ ਕੀ ਕਾਰਵਾਈ ਹੁੰਦੀ ਹੈ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਤੀਜੀ ਖਬਰ ਲੈ ਕੇ ਹਾਜ਼ਰ ਹਾਂ। ਏਆਈਜੀ, ਸਾਬਕਾ ਏਆਈਜੀ ਰਸ਼ਪਾਲ ਸਿੰਘ, ਜਿਨ੍ਹਾਂ ਵੱਲੋਂ ਅੰਮ੍ਰਿਤਸਰ ਦੇ ਇੱਕ ਵਿਅਕਤੀ ਤੇ ਪਰਚਾ ਦਰਜ ਕੀਤਾ ਗਿਆ ਸੀ ਹੈਰੋਇਨ ਦਾ, ਜਦੋਂ ਉਸ ਦੀ ਇਨਕੁਆਇਰੀ ਹੋਈ, ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਇਨਕੁਆਇਰੀ ਕੀਤੀ ਗਈ, ਇਨਕੁਆਇਰੀ ਦੇ ਵਿੱਚ ਉਹ ਪਰਚਾ ਝੂਠਾ ਪਾਇਆ ਗਿਆ ਔਰ ਜਦੋਂ ਪਰਚਾ ਝੂਠਾ ਪੈਣ ਤੋਂ ਬਾਅਦ ਐਸਟੀਐਫ ਵੱਲੋਂ ਅੱਜ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਲਟਾ ਉਹਨਾਂ ਦੇ ਕੋਲੋਂ ਹੀ ਅੱਜ ਕਾਫੀ ਹੈਰੋਇਨ ਬਰਾਮਦ ਹੋਈ। ਸੋ ਇਸ ਮਾਮਲੇ ਤੇ ਅਗਲਾ ਕੀ ਮੋੜ ਹੁੰਦਾ ਹੈ, ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਧੰਨਵਾਦ।